ਗੁਰੂ ਸਾਹਿਬ, ਅੱਜ ਪਹੁੰਚੇ ਹਾਂ ਸਕੂਲ ਆਫ ਐਮੀਨੈਂਸ, ਬੱਚਿਆਂ ਨੇ ਪਰਫਾਰਮੈਂਸ ਕੀਤੀ ਹੈ ਕਿ ਨਸ਼ੇ ਦੇ ਵਿਰੁੱਧ ਨਾਟਕ ਵੀ ਕੀਤਾ ਤੇ ਤੁਸੀਂ ਧਿਆਨ ਨਾਲ ਦੇਖਿਆ, ਬੱਚਿਆਂ ਨੂੰ ਸਲਾਹ ਵੀ ਦਿੱਤੀ, ਇਸ ਤੋਂ ਬੱਚਿਆਂ ਨੂੰ ਕੀ ਕਹਿਣਾ?
ਅ, ਇਹ ਅ, ਜਿਹੜਾ ਅੱਜ ਦਾ ਨਾਟਕ ਹੋਇਆ, ਇਹ ਸਾਡੇ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਮੋਹਾਲੀ ਵੱਲੋਂ ਇੱਕ ਡਰਾਈਵ ਸ਼ੁਰੂ ਕੀਤੀ ਹੈ ਅਸੀਂ ਛੇ ਬਾਰਾਂ ਅ, ਤੋਂ ਲੈ ਕੇ ਛੇ ਜਨਵਰੀ ਦੋ ਹਜ਼ਾਰ ਛੱਬੀ ਤੱਕ, ਜਿਹਦੇ ਵਿੱਚ ਅਸੀਂ ਪੂਰੇ ਮਹੀਨੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਡਿਸਟ੍ਰਿਕਟ ਦੀਆਂ ਨਸ਼ੇ ਦੇ ਵਿਰੁੱਧ ਅ, ਆਪਣੇ ਜਿਹੜੇ ਨਾਟਕ ਨੇ ਜਾਂ ਸੈਮੀਨਾਰਸ ਨੇ, ਉਹ ਕਰਵਾਵਾਂਗੇ, ਜਿਹਦੇ ਵਿੱਚ ਅਸੀਂ ਅ, ਬੱਚਿਆਂ ਨੂੰ ਤੇ ਹੋਰ ਜਿਹੜੇ ਆਪਣਾ ਅ, ਵਰਗ ਹੈ, ਉਹਨੂੰ ਪ੍ਰੇਰਿਤ ਕਰਾਂਗੇ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਅੱਜ ਦਾ ਸਾਡਾ ਪ੍ਰੋਗਰਾਮ ਇੱਥੇ ਸਕੂਲ ਆਫ ਐਮੀਨੈਂਸ ਮੋਰਿੰਡਾ ਵਿੱਚ ਸੀਗਾ, ਜਿਹਦੇ ਵਿੱਚ ਇੱਥੇ ਸਕੂਲ ਦੇ ਬੱਚਿਆਂ ਨੇ ਹੀ ਨਾਟਕ ਕੀਤਾ ਤੇ ਬਹੁਤ ਵਧੀਆ ਤੁਸੀਂ ਦੇਖਿਆ ਸਾਰਾ ਇਹਨਾਂ ਨੇ ਅ, ਪ੍ਰੇਰਿਤ ਕੀਤਾ ਕਿ ਕਿਵੇਂ ਨਸ਼ਾ, ਕਿਵੇਂ ਇੱਕ ਤੁਹਾਡਾ ਆਪਦਾ ਪਰਿਵਾਰਕ ਮੈਂਬਰ ਹੀ ਤੁਹਾਨੂੰ ਲਗਾ ਦਿੰਦਾ ਏ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਹਰ ਨਿਕਲਣਾ ਔਖਾ ਹੋ ਜਾਂਦਾ ਤੇ ਅਲਟੀਮੇਟਲੀ ਫਿਰ ਤੁਹਾਡਾ ਪਰਿਵਾਰ ਸਫਰ ਕਰਦਾ, ਤੁਹਾਡੀ ਡੈਥ ਹੋ ਜਾਂਦੀ ਹੈ। ਤਾਂ ਬੱਚਿਆਂ ਨੂੰ ਰਿਕੁਐਸਟ ਹੈ, ਪੂਰੇ ਜਿਹੜੇ ਆਪਣੇ ਅ, ਸਮਾਜ ਹੈ, ਅਸੀਂ ਪੰਜਾਬ ਨੂੰ ਰਿਕੁਐਸਟ ਕਰਦੇ ਆ ਕਿ ਨਸ਼ੇ ਨੂੰ ਦੂਰ ਕਰੀਏ ਪੰਜਾਬ ਵਿੱਚੋਂ। ਜਿਹੜੀ ਸਾਡੀ ਕੈਂਪੇਨ ਹੈ ਯੂਥ ਅਗੇਂਸਟ ਡਰੱਗਸ, ਇਹਨੂੰ ਅਸੀਂ ਕਾਮਯਾਬ ਬਣਾਈਏ ਤੇ ਆਪਣੇ ਪੰਜਾਬ ਨੂੰ ਦੁਬਾਰਾ ਤੋਂ ਨਸ਼ਾ ਮੁਕਤ ਕਰਕੇ ਇੱਕ ਕਾਮਯਾਬ ਅ, ਬਣਾਈਏ ਇਹਨਾਂ ਦੇ। ਤਾਂ ਫਿਰ ਇੱਕ ਇੱਕ ਚੀਜ਼ ਹੋਰ ਮੈਂ ਅੱਜ ਦੱਸਣੀ ਚਾਹੂੰਗੀ ਕਿ ਤੇਰਾਂ ਤਰੀਕ ਨੂੰ ਆਪਣੇ ਲੋਕ ਅਦਾਲਤ ਵੀ ਹੈਗੀ ਹੈ। ਉਹਦੇ ਵਿੱਚ ਵੀ ਜਿਹੜੇ ਲੋਕ ਅਦਾਲਤ ਦੇ ਵਿੱਚ ਫੈਸਲੇ ਹੋਣਗੇ, ਲੋਕਾਂ ਦੀ ਸਹਿਮਤੀ ਦੇ ਨਾਲ ਸਸਤੇ ਅ, ਜਿਹੜੇ ਹੈਗੇ ਨੇ ਕੇਸ ਨਿਪਟਾਰੇ ਹੋਣਗੇ। ਉਹਦੇ ਵਿੱਚ ਅ, ਜਿਹੜੀ ਆਪਣੀ ਕੋਰਟ ਫੀ ਹੈ, ਉਹ ਵੀ ਮਾਫ ਹੋ ਜਾਂਦੀ ਹੈ। ਇਹਦੇ ਵਿੱਚ ਇੱਕ ਸੌ ਅਠੱਤੀ ਦੇ ਕੇਸ ਆ ਜਾਣਗੇ, ਕੰਪਾਊਂਡੇਬਲ ਕ੍ਰਿਮੀਨਲ ਆਫੈਂਸਸ ਆ ਜਾਣਗੇ ਤੇ ਸਿਵਲ ਨੇਚਰ ਕੋਈ ਵੀ ਜਿਹੜਾ ਹੈਗਾ, ਉਹ ਸਾਰੇ ਆ ਸਕਦੇ ਨੇ। ਤਾਂ ਇਸ ਲਈ ਤੁਹਾਨੂੰ ਆਪਣੇ ਕੋਰਟ ਦੇ ਵਿੱਚ ਅਗਰ ਕੇਸ ਚੱਲਦੇ ਨੇ ਤਾਂ ਤੁਸੀਂ ਕੋਰਟ ਦੇ ਵਿੱਚ ਰਿਕੁਐਸਟ ਕਰੋ ਜੱਜ ਸਾਹਿਬ ਨੂੰ ਜਾ ਕੇ ਕਿ ਸਾਡਾ ਕੇਸ ਲੋਕ ਅਦਾਲਤ ਵਿੱਚ ਲਗਾ ਦਿਓ, ਤੇ ਅਗਰ ਕੋਰਟ ਦੇ ਵਿੱਚ ਨਹੀਂ ਚੱਲਦੇ ਤਾਂ ਤੁਸੀਂ ਸਾਡੇ ਦਫ਼ਤਰ ਡੀਐਲਐਸਏ ਰੋਪੜ ਵਿੱਚ ਆ ਕੇ ਸਾਨੂੰ ਰਿਕੁਐਸਟ ਕਰ ਸਕਦੇ ਹੋ। ਤਾਂ ਫਿਰ ਅਸੀਂ ਉਹ ਪ੍ਰੀ ਲਿਟੀਗੇਟਿਵ ਦੇ ਵਿੱਚ ਕੇਸ ਲਗਾ ਕੇ, ਮੀਡੀਏਸ਼ਨ ਕਰਵਾ ਕੇ ਉਹਨਾਂ ਦੇ ਫੈਸਲੇ ਕਰਵਾਵਾਂਗੇ। ਤੇ ਇੱਕ ਸਾਡੀ ਹੋਰ ਡਰਾਈਵ ਚੱਲ ਰਹੀ ਹੈ ਜਿਹੜੀ ਮੈਂ ਤੁਹਾਨੂੰ ਦੱਸੂੰਗੀ, ਉਹ ਹੈਗੀ ਹੈ ਬਾਲ ਵਿਵਾਹ ਦੇ ਅਗੇਂਸਟ। ਉਹ ਸਾਡੀ ਸੌ ਦਿਨ ਦੀ ਡਰਾਈਵ ਹੈ ਜੀ। ਉਹਦੇ ਵਿੱਚ ਵੀ ਅਸੀਂ ਸੈਮੀਨਾਰਸ ਲਗਾ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਕਿਵੇਂ ਅ, ਜਿਹੜਾ ਚਾਈਲਡ ਮੈਰਿਜ ਹੈ, ਉਹ ਬੱਚਿਆਂ ਦੀ ਸਿਹਤ ਤੇ ਪ੍ਰਭਾਵ ਪਾਉਂਦੀ ਹੈ ਜਾਂ ਆਪਣੀ ਸੁਸਾਇਟੀ ਤੇ ਪ੍ਰਭਾਵ ਪਾਉਂਦੀ ਹੈ। ਉਹਦੇ ਵੀ ਅਸੀਂ ਸੈਮੀਨਾਰਸ ਲਗਾ ਰਹੇ ਹਾਂ। ਤੇ ਮੈਂ ਇਹ ਬੱਚਿਆਂ ਨੂੰ ਵੀ ਰਿਕੁਐਸਟ ਕਰੂੰਗੀ ਕਿ ਇਹ ਸਾਡੀ ਜਿਹੜੀ ਇਹ ਕੈਂਪੇਨ ਹੈ ਯੂਥ ਦੇ ਰਿਗਾਰਡਿੰਗ, ਡਰੱਗਸ ਦੇ ਰਿਗਾਰਡਿੰਗ, ਇਹਦੇ ਵਿੱਚ ਸਾਡਾ ਸਾਥ ਦੇਣ ਤੇ ਅਸੀਂ ਟਰਾਈ ਕਰਾਂਗੇ ਕਿ ਅਸੀਂ ਇੱਕ ਦੋ ਜਗ੍ਹਾ ਤੇ ਇਹਨਾਂ ਦੇ ਅ, ਨਾਟਕ ਕਰਵਾਈਏ।
ਮੈਮ, ਜਿਵੇਂ ਤੁਸੀਂ ਦੱਸਿਆ ਕਿ ਅਹ, ਬਾਲ ਵਿਵਾਹ ਦਾ ਜਾਂ ਲਿਖੇ ਜਾਂ ਬੱਚਿਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਵੀ ਨਾਟਕ ਕਰਨ ਕਰਨ ਦੀ ਇਦਾਂ ਦਾ ਕੋਈ ਪਲਾਨ?
ਹਾਂ ਹਾਂਜੀ ਬਿਲਕੁਲ, ਸਾਡੀ ਪਲੈਨਿੰਗ ਹੈ। ਸਾਡੀ ਅ, ਪੂਰੀ ਸੌ ਦਿਨ ਦੀ ਕੈਂਪੇਨ ਹੈ, ਜਿਹਦੇ ਵਿੱਚ ਅਸੀਂ ਸੈਮੀਨਾਰਸ ਲਗਾਵਾਂਗੇ, ਉਹਦੇ ਵਿੱਚ ਅਸੀਂ ਅਵੇਅਰਨੈਸ ਕੈਂਪਸ ਵੀ ਲਗਾਵਾਂਗੇ, ਮੈਡੀਕਲ ਕੈਂਪਸ ਵੀ ਲਗਾਵਾਂਗੇ ਤੇ ਅ, ਨਾਟਕ ਵੀ ਕਰਾਵਾਂਗੇ।
ਮੈਮ, ਜਿਵੇਂ ਟੀਚਰਸ ਤਾਂ ਚਲੋ ਇੱਕ ਮੋਟੋ ਹੁੰਦੇ ਆ ਬੱਚਿਆਂ ਦਾ, ਤੇ ਪੇਰੈਂਟਸ ਦੀ ਵੀ ਇੱਕ ਜ਼ਿੰਮੇਵਾਰੀ, ਉਹਨਾਂ ਲਈ ਕੀ ਕਹਿਣਾ ਚਾਹੁੰਦੇ ਆ ਕਿ ਨਸ਼ਿਆਂ ਤੋਂ ਕਿਵੇਂ ਬੱਚਿਆਂ ਨੂੰ ਦੂਰ?
ਪੇਰੈਂਟਸ ਲਈ ਅਸੀਂ ਇਹ ਟਰਾਈ ਕਰ ਰਹੇ ਹਾਂ ਕਿ ਪੇਰੈਂਟਸ ਨੂੰ ਅਵੇਅਰ ਕਰਨ ਲਈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਤੁਸੀਂ ਉਹਨਾਂ ਨੂੰ ਆਇਡੈਂਟੀਫਾਈ ਕਿਵੇਂ ਕਰਨਾ ਹੈ। ਪਹਿਲਾਂ ਤਾਂ ਕਿ ਬੱਚਾ ਸਾਡਾ ਨਸ਼ਿਆਂ 'ਚ ਪੈ ਗਿਆ, ਉਹਨੂੰ ਆਇਡੈਂਟੀਫਾਈ ਕਿਵੇਂ ਕਰਨਾ ਹੈ, ਤੇ ਅਗਰ ਪੈ ਗਿਆ ਏ ਤਾਂ ਫਿਰ ਉਹ ਉਹਦਾ ਫਿਰ ਅੱਗੇ ਇਲਾਜ ਕੀ ਕਰਨਾ ਹੈ? ਤਾਂ ਕ- ਹੁਣ ਜਿਹੜੇ ਆਪਣੇ ਲੋਕਾਂ ਦੇ ਵਿੱਚ ਮੈਂ ਦੇਖਿਆ ਹੈ ਕਿ ਉਹ ਇਹ ਸੋਚਦੇ ਨੇ ਕਿ ਸਾਡਾ ਬੱਚਾ ਅਗਰ ਨਸ਼ੇ 'ਚ ਪੈ ਗਿਆ, ਉਹ ਛੁਪਾਉਂਦੇ ਨੇ, ਛੁਪਾ ਕੇ ਅ, ਵਿਆਹ ਕਰ ਦਿੰਦੇ ਨੇ। ਕੱਲ੍ਹ ਨੂੰ ਫਿਰ ਇਹ ਹੁੰਦਾ ਕਿ ਪਰਿਵਾਰ ਸਾਰਾ ਸਫਰ ਕਰਦਾ ਹੈ। ਤਾਂ ਫਿਰ ਅਸੀਂ ਲੋਕਾਂ ਨੂੰ, ਜਿਹੜੇ ਪੇਰੈਂਟਸ ਨੇ, ਉਹਨਾਂ ਨੂੰ ਇਹ ਅਵੇਅਰ ਕਰਦੇ ਕਿ ਅਗਰ ਤੁਹਾਡਾ ਬੱਚਾ, ਰੱਬ ਨਾ ਕਰੇ, ਇਦਾਂ ਦੇ ਨਸ਼ੇ ਅ, ਦੇ ਉਹਦੇ ਵਿੱਚ ਪੈ ਗਿਆ ਹੈ, ਤਾਂ ਤੁਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਕਰਾਓ, ਜਿੱਥੇ ਉਹਨਾਂ ਦਾ ਪ੍ਰੋਪਰ ਇਲਾਜ ਹੁੰਦਾ ਹੈ ਤੇ ਇਲਾਜ ਤੋਂ ਬਾਅਦ ਫਿਰ ਉਹ ਠੀਕ ਹੋ ਕੇ ਉਸ ਤੋਂ ਬਾਅਦ ਆਪਣੀ ਨਾਰਮਲ ਲਾਈਫ ਲੀਡ ਕਰ ਸਕਦੇ ਆ।